ਮੂਸੇਵਾਲਾ ਦੇ ਮਾਪਿਆਂ ਦੇ ਇਲਜ਼ਾਮ ਤੇ ਗੀਤਕਾਰ bunty bains ਦਾ ਜਵਾਬ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਂ ਅੱਜ ਵੀ ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਹਾਂ। ਮੂਸੇਵਾਲਾ ਦੇ ਮਾਪਿਆਂ ਨੂੰ ਉਹ ਕਹਿ ਰਹੇ ਨੇ, ਜਦੋਂ ਜਿੱਥੇ ਕਹਿਣਗੇ ਉੱਥੇ ਹਾਜ਼ਰ ਹੋਵਾਂਗਾ, ਉਹਨਾਂ ਨੇ ਕਿਹਾ। ਔਰ ਸ਼ਬੀਰ ਮੋਮਿਨ ਪਰਿਵਾਰ ਨੂੰ ਹਰ ਹਿਸਾਬ ਕਿਤਾਬ ਤੇ ਬਣਦੇ ਪੈਸੇ ਦੇ ਦਿਓ, mansa police ਨੂੰ ਜਿੱਥੇ ਵੀ ਜ਼ਰੂਰਤ ਹੋਏਗੀ ਮੈਂ ਹਾਜ਼ਰ ਹੋਵਾਂਗਾ, ਉਹਨਾਂ ਨੇ ਕਿਹਾ ਹੈ। ਮੂਸੇਵਾਲਾ ਦੇ ਮਾਪਿਆਂ ਨੇ 31 ਕਰੋੜ ਦੀ ਹੇਰਾਫੇਰੀ ਦੇ ਇਲਜ਼ਾਮ ਲਗਾਏ ਨੇ। ਕਾਰਵਾਈ ਦੀ ਮੰਗ ਨੂੰ ਲੈ ਕੇ ਐਸਐਸਪੀ ਮਾਨਸਾ ਦਫ਼ਤਰ ਦੇ ਵਿੱਚ ਬੀਤੇ ਦਿਨ ਉਹਨਾਂ ਨੇ ਧਰਨਾ ਦਿੱਤਾ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਤਾਂ mansa police ਨੇ ਮੂਸੇਵਾਲਾ ਦੇ ਮਾਪਿਆਂ ਨੂੰ ਕਾਰਵਾਈ ਦਾ ਭਰੋਸਾ ਹਾਲਾਂਕਿ ਦਿੱਤਾ ਹੈ ਔਰ ਇੱਕ ਮੀਟਿੰਗ ਵੀ ਹੋਈ ਸੀ ਔਰ ਜਿਸ ਤੋਂ ਬਾਅਦ ਇਹ ਸਟੇਟਮੈਂਟ bunty bains ਦੀ ਸਾਹਮਣੇ ਆਈ ਹੈ।
ਕਦੇ ਗਾਣਿਆਂ ਵਿੱਚ ਸ਼ਹਿਰ ਦੀ ਪੁਲਿਸ ਦਾ ਜ਼ਿਕਰ, ਕਦੇ ਵੱਡੇ ਵੱਡੇ ਅਖਾੜਿਆਂ ਵਿੱਚ ਟਿੱਬਿਆਂ ਦੇ ਪੁੱਤ ਮੰਨੇ ਜਾਂਦੇ ਸਿੱਧੂ ਮੂਸੇਵਾਲਾ ਭਾਵੇਂ ਜਹਾਨ ਤੋਂ ਰੁਖਸਤ ਹੋ ਗਿਆ ਹੈ, ਪਰ ਉਸ ਦੀ ਕਮਾਈ ਦਾ ਹਿਸਾਬ ਅੱਜ ਵੀ ਉਸ ਦੇ ਮਾਪੇ ਮੰਗ ਰਹੇ ਹਨ। ਬਲਕੌਰ ਸਿੰਘ ਨੇ ਪੂਰੇ ਪਰਿਵਾਰ ਸਣੇ ਧਰਨਾ ਦਿੱਤਾ, ਕਾਰਵਾਈ ਵੀ ਪੰਜਾਬ ਦੇ ਸੰਗੀਤਕਾਰ bunty bains ਦੇ ਖਿਲਾਫ ਮੰਗੀ।
6ਵੇਂ ਮਹੀਨੇ ਦਾ 2025 ਦਾ ਮੈਂ ਪੌੜੀਆਂ ਚੜ੍ਹੀ ਜਾਂਦਾ ਇੱਥੇ, ਨਾ ਮੇਰੀ ਕੰਪਲੇਂਟ ਵਾਪਸ ਕਰਦੇ ਆ, ਨਾ ਉਹ ਤੋਂ ਕੋਈ ਕਾਰਵਾਈ ਕਰਦੇ ਆ। ਅੱਜ 5 ਦਿਨ ਹੋ ਗਏ ਪੂਰੇ, ਮੇਰੀ ਕੰਪਲੇਂਟ ਬੰਦ ਲਿਫਾਫਾ ਐਸਐਸਪੀ ਸਾਹਿਬ ਰੱਖੀ ਬੈਠੇ ਅੰਦਰ। ਕਿਹੜੇ ਗੈਂਗਸਟਰਾਂ ਦੇ ਖਿਲਾਫ ਬੋਲੋਗੇ ਤੁਸੀਂ? ਪਹਿਲਾਂ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ। ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ ਬੱਚੇ ਬਾਅਦ ਤੁਹਾਡੇ ਧਰਨੇ ਦੇ ਉੱਤੇ ਬੈਠਣ ਵਾਸਤੇ ਇੱਥੇ ਆਏ ਹੋਏ ਹਾਂ। ਕਸੂਰ ਕੀ ਹੈ ਸਾਡਾ? ਸਰਕਾਰ ਦਾ ਟੈਕਸ ਦਿੰਦੇ ਆ, ਬਣਦਾ ਹੋਇਆ ਸਾਰਾ ਤੁਹਾਡੇ ਬੋਬੇ ਚ ਪਾਉਂਦੇ ਆ ਸਰਕਾਰ ਦੇ, ਤੇ ਤੁਸੀਂ ਸਾਨੂੰ ਮਾਰਨ ਤੇ ਤੁਲ ਗਏ।
ਆਖਰਕਾਰ bunty bains ਤੇ ਕੀ ਇਲਜ਼ਾਮ ਹਨ? ਸਿੱਧੂ ਮੂਸੇਵਾਲੇ ਦੇ ਕਈ ਗਾਣੇ ਬਿਨਾਂ ਇਜਾਜ਼ਤ ਰਿਲੀਜ਼ ਕਰਨ ਦੇ ਇਲਜ਼ਾਮ ਲੱਗੇ। ਗਾਣੇ ਰਿਲੀਜ਼ ਕਰਨ ਦੇ ਲਈ ਪਰਿਵਾਰ ਤੋਂ ਕੋਈ ਸਹਿਮਤੀ ਨਾ ਲੈਣ ਦੀ ਗੱਲ ਵੀ ਸਾਹਮਣੇ ਆਈ ਹੈ। ਦਰਅਸਲ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਕਮਾਈ ਦੇ ਵਿੱਚ ਪਾਰਦਰਸ਼ਤਾ ਨਹੀਂ ਰੱਖੀ ਗਈ। ਗਾਣਿਆਂ ਤੋਂ ਕਮਾਈ ਦਾ ਹਿਸਾਬ ਪਰਿਵਾਰ ਨੂੰ ਠੀਕ ਢੰਗ ਨਾਲ ਨਾ ਮਿਲਣ ਤੇ ਵੀ ਮਲਾਲ ਹੈ। ਪਰਿਵਾਰ ਦੇ ਮੁਤਾਬਕ ਡਿਜੀਟਲ ਪਲੇਟਫਾਰਮ ਤੋਂ ਸਿੱਧੂ ਮੂਸੇਵਾਲਾ ਨੂੰ 96 ਕਰੋੜ ਦੀ ਕਮਾਈ ਹੋਈ। ਮੂਸੇਵਾਲਾ ਦੀ ਕਮਾਈ ਦੇ ਵਿੱਚੋਂ 31 ਕਰੋੜ 50 ਲੱਖ ਰੁਪਏ ਦਾ ਫਰਕ ਸਾਹਮਣੇ ਆਇਆ। bunty bains ਨੇ ਖੁਦ ਤੇ ਲੱਗੇ ਇਲਜ਼ਾਮਾਂ ਨੂੰ ਹਾਲਾਂਕਿ ਨਕਾਰ ਦਿੱਤਾ ਹੈ। ਹਾਲਾਂਕਿ bunty bains ਕਈ ਮਸ਼ਹੂਰ ਪੰਜਾਬੀ ਗਾਣੇ ਲਿਖ ਚੁੱਕੇ ਨੇ, ਆਪਣਾ ਮਿਊਜ਼ਿਕ ਲੇਬਲ ਅਤੇ ਪ੍ਰੋਡਕਸ਼ਨ ਹਾਊਸ ਵੀ ਚਲਾਉਂਦੇ ਨੇ। ਪੰਜਾਬ ਦੇ ਵੱਡੇ ਕਲਾਕਾਰ bunty bains ਦੇ ਨਾਲ ਕੰਮ ਕਰਦੇ ਰਹੇ ਹਨ।
ਸਾਨੂੰ ਰਾਜੇ ਕੋਈ ਸ਼ੌਂਕ ਨਹੀਂ ਸੀਗਾ ਆਉਣ ਦਾ ਇੱਥੇ, ਅਸੀਂ ਅੱਜ ਅੱਕੇ ਹੋਏ ਆਏ ਆ। ਸਾਨੂੰ ਜੂਨ ਦੇ ਮਹੀਨੇ ਦੇ ਤੁਰੇ ਫਿਰਦੇ ਹਾਂ ਅਸੀਂ। 60 ਪੇਸ਼ੈਂਟ ਨੇ, 5 ਫਰੰਟ ਪਏ ਹੋਏ ਆ ਇਹਨਾਂ ਦੇ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ, ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਅਸੀਂ ਆਪਦਾ ਹਿਸਾਬ ਹੀ ਮੰਗਿਆ ਸੀ, ਕੁਝ ਹੋਇਆ ਤਾਂ ਨਹੀਂ।
ਤਾਂ ਫਿਲਹਾਲ ਪੰਜਾਬ ਦੀ mansa police ਤਫਤੀਸ਼ ਦੀ ਗੱਲ ਕਰ ਰਹੀ ਹੈ। ਇੰਤਜ਼ਾਰ ਰਹੇਗਾ ਕਿ ਆਖਰਕਾਰ ਪੁਲਿਸ ਤਫਤੀਸ਼ ਕਿਸ ਤਣ ਪਤਨ ਲੱਗਦੀ ਹੈ। Bureau report, news 18 Punjab.